ਦੀਪਕ ਜੀ, ਇਹ ਖਬਰ ਇੱਕ ਸੁਣਨ ਨੂੰ ਮਿਲਦੀ ਪਈ ਆ, ਪੰਜਾਬ ਦੇ ਵਿੱਚ ਦੋ ਸਰਕਾਰੀ ਕਾਲਜ ਪ੍ਰਾਈਵੇਟਾਈਜ਼ ਹੋ ਜਾਣਗੇ। ਕਿਹੜੇ ਕਾਲਜ ਨੇ ਜੀ ਇਹ, ਕੀ ਚੱਲ ਰਿਹਾ?
ਇਹ ਗਿਣਤੀ ਅੱਜ ਦੀ ਤਰੀਕ 'ਚ ਅੱਠ ਹੋ ਗਈ ਹੈ ਜਨਾਬ।
ਅੱਠ ਹੋ ਗਏ ਜੀ?
ਅੱਠ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਰੂਪ ਦੇ ਦਿੱਤਾ ਜਾਊਗਾ, ਮਤਲਬ ਬਾਹਰ ਸਰਕਾਰੀ ਕਾਲਜ ਲਿਖਿਆ ਹੋਊਗਾ,
ਹੂੰ ਹੂੰ
ਅੰਦਰੋਂ ਅੰਦਰੋਂ ਪ੍ਰਾਈਵੇਟ ਹੋਊਗਾ।
ਹੂੰ
ਸਾਰਾ ਅਧਿਕਾਰ ਖੇਤਰ ਉਸ ਕਾਲਜ ਨੂੰ ਇੰਡੀਪੈਂਡੈਂਟ ਮਿਲ ਜਾਣਾ, ਤੁਸੀਂ ਆਪਣੀ ਮਰਜ਼ੀ ਨਾਲ ਸਿਲੇਬਸ ਬਦਲੋ, ਆਪਣੀ ਮਰਜ਼ੀ ਨਾਲ ਫੀਸਾਂ ਲਾਓ।
ਹੂੰ ਹੂੰ ਜੀ।
ਸੋ ਖੇਡ ਇੱਥੋਂ ਸ਼ੁਰੂ ਹੁੰਦਾ ਬਕਾਇਦਾ ਤੌਰ ਤੇ। ਪੰਜਾਬ ਦੇ ਅੱਠ ਸਰਕਾਰੀ ਕਾਲਜ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਚਰਚਿਤ ਕਾਲਜ ਪਟਿਆਲੇ ਦਾ ਮਹਿੰਦਰਾ ਕਾਲਜ ਵੀ ਹੈ ਜੀ।
ਉਹ ਅੱਛਾ ਜੀ।
ਪਟਿਆਲੇ ਪਟਿਆਲੇ ਦਾ ਸਰਕਾਰੀ ਕਾਲਜ ਮਹਿੰਦਰਾ ਵੀ ਇਸ ਲਿਸਟ 'ਚ ਹੈ, Government College for Girls Ludhiana ਵੀ ਇਹਦੇ ਲਿਸਟ 'ਚ ਹੈ, S C D Government College Ludhiana ਵੀ ਇਹਦੀ ਲਿਸਟ 'ਚ ਹੈ, Government College for Girls Patiala ਵੀ ਇਹਦੀ ਲਿਸਟ 'ਚ ਹੈ, S R Government College for Women Amritsar ਤੇ ਮੋਹਾਲੀ, ਮਲੇਰਕੋਟਲਾ ਤੇ ਅੰਮ੍ਰਿਤਸਰ, ਇਹ ਸਰਕਾਰੀ ਕਾਲਜ ਇਸ ਲਿਸਟ 'ਚ ਨੇ।
ਹੂੰ
ਪੰਜਾਬ ਸਰਕਾਰ ਨੇ ਅੱਠ ਸਰਕਾਰੀ ਕਾਲਜਾਂ ਦਾ ਸਟੇਟਸ ਬਦਲ ਕੇ ਉਹਨਾਂ ਨੂੰ ਆਟੋਨੋਮਸ ਦਾ ਦਰਜਾ ਦੇਣ ਦੀ ਤਿਆਰੀ ਕੀਤੀ ਹੈ।
ਹੂੰ
ਮਤਲਬ ਖੁਦ ਮੁਖਤਿਆਰੀ ਕਹਿ ਸਕਦੇ ਹਾਂ ਨਾ, ਆਟੋ ਮੋਡ ਤੇ ਲੱਗ ਜਾਣਗੇ ਉਹ ਆਪਣੇ ਆਪ, ਹੈ ਨਾ, ਉਹ ਖੁਦ ਮੁਖਤਿਆਰੀ ਹੋਊਗੀ ਉਹਨਾਂ ਦੀ।
ਜੀ। ਹੂੰ
ਮਤਲਬ ਉਹ ਯੂਜੀਸੀ ਦੇ ਅਧੀਨ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਯੂਜੀਸੀ ਦੇ ਰਾਹੀਂ ਤੁਸੀਂ ਆਪਣੀ ਯੂਨੀਵਰਸਿਟੀ ਤੇ ਅਧਿਕਾਰ ਖੇਤਰ ਤੁਸੀਂ ਹੋਵੋਗੇ, ਪਰ ਤੁਸੀਂ ਇੰਡੀਪੈਂਡੈਂਟ ਬਾਡੀ ਬਣ ਜਾਓਗੇ, ਆਜ਼ਾਦ ਹਸਤੀ ਹੋਵੋਗੇ, ਤੁਸੀਂ ਆਪਣੀ ਮਰਜ਼ੀ ਨਾਲ ਸਿਲੇਬਸ ਤੈਅ ਕਰ ਸਕੋਗੇ, ਆਪਣੀ ਮਰਜ਼ੀ ਨਾਲ ਫੀਸਾਂ।
ਹੂੰ
ਮੈਨੂੰ ਯਾਦ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਇਹ ਪ੍ਰਾਈਵੇਟ ਕਰਨ ਦੇ ਖਿਲਾਫ ਬੋਲਦੇ ਸੀ, ਇਹ ਸਰਕਾਰੀਕਰਨ ਕਰਨ ਦੀਆਂ ਗੱਲਾਂ ਕਰਦੇ ਸੀ, ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇਣ ਦੀ ਗੱਲਾਂ ਕਰਦੇ ਸੀ, ਹੈ ਨਾ, ਸਰਕਾਰੀ ਸਕੂਲਾਂ ਨੂੰ ਟੌਪ ਸਕੂਲ ਬਣਾਉਣ ਦੀਆਂ ਗੱਲਾਂ ਕਰਦੇ ਸੀ।
ਹੂੰ
ਤੇ ਇਹ ਇਹਨਾਂ ਦੇ ਵਾਅਦਿਆਂ ਦਾਅਵਿਆਂ ਦੇ ਬਿਲਕੁਲ ਉਲਟ ਦਾ ਫਰਮਾਨ ਹੈ ਜਿਹੜਾ ਇਹ ਫਰਮਾਨ ਲੈ ਕੇ ਨੇ।
ਹੂੰ
ਬਕਾਇਦਾ ਤੌਰ ਤੇ ਇਹਨਾਂ ਅੱਠ ਕਾਲਜਾਂ ਨੂੰ ਇਸ ਰੂਪ ਰੇਖਾ ਲਈ ਆਪਣੇ ਖਰੜੇ ਤਿਆਰ ਕਰਕੇ ਜਿਹੜੇ ਡਾਇਰੈਕਟਰ ਨੇ ਸੀਨੀਅਰ ਸੈਕੰਡਰੀ ਐਜੂਕੇਸ਼ਨ ਦੇ, ਉਹਨਾਂ ਨੂੰ ਭੇਜਣ ਦੀ ਹੁਕਮ ਹੋ ਗਏ ਨੇ।
ਹੂੰ
ਉੱਥੋਂ ਸਾਰਾ ਕੁਝ ਓਕੇ ਹੋ ਕੇ ਯੂਜੀਸੀ ਨੂੰ ਜਾਣਾ ਹੈ। ਯੂਜੀਸੀ ਦੀ ਜਦੋਂ ਮੋਹਰ ਲੱਗੀ ਤਾਂ ਇਹ ਅੱਠ ਸਰਕਾਰੀ ਕਾਲਜ ਤਖਤੀ ਬੋਰਡ ਫੱਟੀ ਬਾਹਰ ਸਰਕਾਰੀ ਦੀ ਲੱਗੀ ਰਹਿ ਜਾਣੀ ਆ, ਅੰਦਰੋਂ ਇਹਨਾਂ ਦਾ ਸਾਰਾ ਪ੍ਰਾਈਵੇਟਕਰਨ ਹੋ ਜਾਣਾ, ਕਾਰਪੋਰੇਟ ਘਰਾਣਾ ਬਣ ਜਾਣਾ ਇਹਨਾਂ ਨੇ। ਸੋ ਇਸ ਲਈ ਫਿਰ ਰਾਜਨੀਤਿਕ ਪਾਰਟੀਆਂ ਵੀ ਬੋਲ ਰਹੀਆਂ ਨੇ, ਹੈਂ, ਵਿਦਿਆਰਥੀ ਜਥੇਬੰਦੀਆਂ ਵੀ ਬੋਲ ਰਹੀਆਂ ਨੇ, ਹੈਂ, ਕਾਲਜ ਦੇ ਪ੍ਰੋਫੈਸਰ ਉਹ ਯੂਨੀਅਨਾਂ ਵੀ ਇਸ ਉੱਤੇ ਸਰਚ ਕਰ ਰਹੀਆਂ ਨੇ ਕਿ ਇਹਦਾ ਕੀ ਨੈਗੇਟਿਵ ਪੋਜ਼ਿਟਿਵ ਅਸਰ ਪੈਣਾ।
ਹੂੰ ਜੀ।
ਸੋ ਸਵਾਲ ਇਹ ਹੈ ਕਿ ਫਿਰ ਇਹਨਾਂ ਕਾਲਜਾਂ ਦੇ ਵਿੱਚ ਕੀ ਆਮ ਘਰਾਂ ਦੇ ਜਵਾਕ ਪੜ੍ਹ ਸਕਣਗੇ?
ਹੂੰ
ਕਿਉਂਕਿ ਮਤਲਬ ਜਿਵੇਂ ਹੁਣ ਮਹਿੰਦਰਾ ਕਾਲਜ ਹੈ, ਆਲੇ ਦੁਆਲੇ ਇਕੱਲੇ ਪਟਿਆਲੇ ਦੇ ਜਵਾਕ ਥੋੜ੍ਹਾ ਪੜ੍ਹਦੇ ਨੇ, ਆਲੇ ਦੁਆਲੇ ਦੇ ਕਿੰਨੇ ਹੀ ਪਿੰਡਾਂ ਦੇ ਜਵਾਕ ਆਉਂਦੇ ਨੇ।
ਜੀ।
ਸੋ ਇਸ ਲਈ ਉਹ ਵਰਦਾਨ ਹੈ। ਉਹ ਪਿਛਲੇ ਦਿਨੀ ਮਤਲਬ ਜਮਾਂ ਹੀ ਸ਼ਰਮ ਲਾਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਕਿ ਜੀ ਕਹਿੰਦੇ ਜੀ ਅਸੀਂ ਨਾ ਪੁੱਛਾਂਗੇ ਜੀ ਕਿ ਆਹ ਕੋਰਸਾਂ ਦੇ ਵਿੱਚ ਸਾਡੇ ਸੰਬੰਧਿਤ ਕਾਲਜਾਂ ਨੂੰ ਪੰਜਾਬੀ ਪੜ੍ਹਾਉਣ ਦੀ ਲੋੜ ਹੈ ਕਿ ਨਹੀਂ। ਮਤਲਬ ਜਿਹੜੀ ਯੂਨੀਵਰਸਿਟੀ ਦਾ ਨਾਂ ਹੀ ਭਾਸ਼ਾ ਦੇ ਆਧਾਰ ਤੇ ਹੋਵੇ, ਜਿਹਦੀ ਸਥਾਪਨਾ ਹੀ ਇਸ ਲਈ ਹੋਵੇ ਕਿ ਇਹ ਮਾਲਵੇ ਵਾਲੀ ਬੈਲਟ ਨੂੰ ਸਾਰਿਆਂ ਨੂੰ ਬਾਈ ਹੈਂ ਯੂਨੀਵਰਸਿਟੀ ਪੱਧਰ ਦੀ ਪੜ੍ਹਾਈ ਦੇ ਸਕੂਗੀ, ਇਸ ਲਈ ਪੰਜਾਬੀ ਯੂਨੀਵਰਸਿਟੀ ਜਿਹਦਾ ਨਾਂ ਪੰਜਾਬੀ ਯੂਨੀਵਰਸਿਟੀ ਹੋਵੇ, ਉਹ ਪੁੱਛ ਰਹੀ ਹੈ ਆਪਣੇ ਕਾਲਜਾਂ ਨੂੰ ਕਿ ਤੁਹਾਨੂੰ ਕੋਰਸਾਂ 'ਚ ਪੰਜਾਬੀ ਲਵਾਈਏ ਕਿ ਨਾ ਲਵਾਈਏ।
ਹੂੰ ਹੂੰ ਜੀ।
ਮਤਲਬ ਇਹ ਪੰਜਾਬੀ ਨੂੰ ਖੋਰਾ ਲਾਉਣ ਦੀ ਕਵਾਇਦ ਹੈ। ਉਸੇ ਤਰ੍ਹਾਂ ਪੰਜਾਬ ਸਰਕਾਰ ਦਾ ਇਹ ਫੈਸਲਾ ਆਮ ਸਧਾਰਨ ਜਵਾਕਾਂ ਤੋਂ ਕਾਲਜ ਦੀ ਸਿੱਖਿਆ ਖੋਹਣ ਦਾ ਮਤਲਬ ਇਹ ਤਿਆਰੀ ਹੈ। ਪਹਿਲੇ ਪੜਾਅ 'ਚ ਅੱਠ ਆਏ ਨੇ, ਆਉਂਦੇ ਪੜਾਅ 'ਚ ਸਾਰੇ ਆ ਜਾਣਗੇ। ਸੋ ਪੰਜਾਬ ਦੇ ਸਰਕਾਰੀ ਕਾਲਜ ਹੁਣ ਪ੍ਰਾਈਵੇਟਕਰਨ ਹੋਣ ਜਾ ਰਿਹਾ ਜੀ, ਇਹਦੀ ਤਿਆਰੀ ਹੈ ਸਰਕਾਰ ਦੀ।
ਤੁਸੀਂ ਦੀਪਕ ਜੀ ਮਲੇਰਕੋਟਲੇ ਵਾਲੇ ਕਾਲਜ ਦਾ ਵੀ ਜ਼ਿਕਰ ਕੀਤਾ ਨਾ ਇਹਦੇ ਇਸ ਸੂਚੀ ਦੇ ਵਿੱਚ।
ਜੀ ਜੀ ਬਿਲਕੁਲ ਬਿਲਕੁਲ।
ਹੂੰ ਮੇਰੇ ਪਰਿਵਾਰ ਦਾ ਬੜਾ ਕਲੋਜ਼ ਨਾਤਾ ਰਿਹਾ ਜੀ ਮਲੇਰਕੋਟਲੇ ਵਾਲੇ ਕਾਲਜ ਨਾਲ, ਮੇਰੇ ਮਾਤਾ ਜੀ ਨੇ ਕਈ ਸਾਲ ਪੜ੍ਹਾਇਆ ਉੱਥੇ।
ਅਰੇ ਵਾਹ, ਬਸ ਫਿਰ ਹੁਣ ਪੁੱਛਿਓ ਮਾਤਾ ਉਹਨਾਂ ਨੂੰ ਕਿ ਦੱਸੋ ਜੀ ਆਹ ਕੁਛ ਹੋਣ ਜਾ ਰਿਹਾ।
ਜੀ ਜੀ ਜੀ। ਹੂੰ
ਮਤਲਬ ਇਹ ਆਪਣੇ ਆਪ 'ਚ ਗਰੀਬ ਬੱਚਿਆਂ ਨਾਲ, ਆਰਥਿਕ ਤੌਰ ਤੇ ਕਮਜ਼ੋਰ ਬੱਚਿਆਂ ਨਾਲ, ਸਧਾਰਨ ਬੱਚਿਆਂ ਨਾਲ ਇੱਕ ਧੋਖਾ ਹੈ।
ਹੂੰ
ਔਰ ਉਹ ਸਰਕਾਰ ਕਰੇ ਹੋਰ ਵੀ ਵੱਡੀ ਗੱਲ ਹੈ। ਮਤਲਬ ਹਾਂ, ਪ੍ਰਾਈਵੇਟ ਅਦਾਰੇ ਜਿਹਨਾਂ ਖੁੱਲੀਆਂ ਹੀ ਹੱਟੀਆਂ ਨੇ, ਆ ਕਾਲਜ ਯੂਨੀਵਰਸਿਟੀਆਂ ਜਿਹੜੇ ਖੁੱਲੇ ਨੇ, ਹੈ ਨਾ, ਉਹ ਤਾਂ ਆਇਓ ਕਮਾਉਣ ਨੇ।
ਜੀ।
ਪਰ ਜੇ ਸਰਕਾਰਾਂ ਹੀ ਇਸ ਤਰ੍ਹਾਂ ਦੇ ਫੈਸਲੇ ਕਰਨਗੀਆਂ, ਮਤਲਬ ਕੀ ਸਿਰਫ ਇਸ ਲਈ ਕਿ ਅਸੀਂ ਕਰਜ਼ਾ ਚੱਕ ਕੇ ਆਪਣੀਆਂ ਉਡਾਨਾਂ ਤਾਂ ਭਰੀਏ, ਆਪਣਾ ਜਹਾਜ਼ ਤਾਂ ਉਡਾਈਏ, ਹੈ ਨਾ, ਪਰ ਇਹਨਾਂ ਜਵਾਕਾਂ ਲਈ ਕਰਜ਼ਾ ਨਾ ਚੁੱਕਣਾ ਪੈ ਜਾਵੇ, ਹੈ ਨਾ।
ਹੂੰ ਹੂੰ
ਮਤਲਬ ਇਹ ਪੈਸੇ ਪੈਸੇ ਬਚਾਉਣ ਦਾ ਤਰੀਕਾ ਲੱਗ ਰਿਹਾ ਮੈਨੂੰ ਸਰਕਾਰ ਦਾ ਕਿ ਏਦਾਂ ਪੈਸੇ ਬਚਣਗੇ।
ਹੂੰ
ਸਰਕਾਰੀ ਅਦਾਰਿਆਂ ਨੂੰ ਜਿਉਂਦਿਆਂ ਰੱਖਣਾ ਸਰਕਾਰਾਂ ਦਾ ਕੰਮ ਹੁੰਦਾ। ਸੋ ਜੇ ਤੁਸੀਂ ਲੋਨ ਲੈ ਕੇ ਇਨਵੈਸਟਮੈਂਟ ਵਾਲੇ ਪੱਖ ਤੋਂ ਦੇਖੋਗੇ, ਫਿਰ ਤਾਂ ਤੁਸੀਂ ਇਹਨਾਂ ਬੱਚਿਆਂ ਨੂੰ ਕੱਲ੍ਹ ਨੂੰ ਰੁਜ਼ਗਾਰ ਦੋਗੇ ਤਾਂ ਆਮਦਨ ਆਊਗੀ ਤੁਹਾਨੂੰ। ਜੇ ਤੁਸੀਂ ਲੋਨ ਲੈ ਕੇ ਸਿਰਫ ਉਹਨਾਂ ਚੀਜ਼ਾਂ ਤੇ ਖਰਚ ਕਰਨਾ ਜਿਹਦੇ ਨਾਲ ਕੁਝ ਨੌਕਰੀ ਪੈਦਾ ਹੀ ਨਹੀਂ ਹੋਣੀ, ਫਿਰ ਫਿਰ ਤੁਸੀਂ ਨੁਕਸਾਨ ਕਰ ਰਹੇ ਹੋ ਸੂਬੇ ਦਾ।
ਹੂੰ
ਸੋ ਇਸ ਲਈ ਇਹ ਸਰਕਾਰ ਧੋਖਾ ਕਰ ਰਹੀ ਹੈ ਪੰਜਾਬ ਦਾ।
ਹੂੰ ਦੀਪਕ ਜੀ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਨਕਿਆਂ ਦੇ ਘਰ ਚੋਰੀ ਹੋਈ ਹੈ ਜੀ?
ਹਾਂ, ਦੇਖੋ ਪੰਜਾਬ ਦੇ ਵਿੱਚ ਨਾ ਵਿਰੋਧੀ ਧਿਰ ਬਹੁਤ ਰੌਲਾ ਪਾਉਂਦੇ ਆ ਕਿ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ ਹੈ ਜੀ, ਹੈ ਨਾ, ਤੇ ਸਰਕਾਰ ਕਹਿੰਦੀ ਸਾਰਾ ਕੁਝ ਠੀਕ ਹੈ, ਕੋਈ ਮਸਲਾ ਨਹੀਂਗਾ।
ਹੂੰ ਹੂੰ
ਜਦੋਂ ਕਿ ਆਮ ਵਰਗ 'ਚ ਵੀ ਚਰਚਾ ਹੋਣ ਲੱਗ ਪਈ ਕਿ ਬਈ ਲੁੱਟਾਂ ਖੋਹਾਂ ਵੱਧ ਗਈਆਂ ਹੈ, ਮਤਲਬ ਆਹ ਪੈਸੇ ਖੋਹ ਲੈਂਦੇ ਨੇ ਜੀ, ਚੈਨ ਖੋਹ ਲੈਂਦੇ ਨੇ ਜੀ, ਹੈ ਨਾ, ਰਾਹ ਜਾਂਦੇ ਮੋਟਰਸਾਈਕਲ ਰੋਕ ਲੈਂਦੇ ਨੇ, ਘੇਰਾਬੰਦੀ ਕਰ ਲੈਂਦੇ ਨੇ। ਫਿਰ ਅਗਲੇ ਕਹਿੰਦੇ ਜੀ ਬੇਰੁਜ਼ਗਾਰੀ ਹੈ, ਚਿੱਟਾ ਹੈ ਜੀ, ਆਹ ਸਾਰਾ ਕੁਝ ਹੈ। ਪਰ ਪੁਲਿਸ ਤੰਤਰ ਵੀ ਤਾਂ ਨਹੀਂ ਹੈ। ਮੁੱਖ ਮੰਤਰੀ ਸਾਹਿਬ ਤਾਂ ਨਫਰੀ ਵਧਾ ਰਹੇ ਨੇ ਲਗਾਤਾਰ, ਪੁਲਿਸ ਦੀ ਭਰਤੀ ਹਰ ਵਾਰ ਹੋ ਰਹੀ ਹੈ।
ਹੂੰ
ਸੋ ਉਹਦੇ ਬਾਵਜੂਦ ਜੇ ਸਥਿਤੀ ਆ ਤੇ ਫਿਰ ਇਹਨਾਂ ਤੋਂ ਅਮਨ ਕਾਨੂੰਨ ਦੀ ਸਥਿਤੀ ਮਾੜੀ ਆ। ਪਰ ਜਦੋਂ ਤੱਕ ਆਪਣੇ ਘਰ ਸੇਕ ਨਾ ਲੱਗੇ ਤਦ ਤੱਕ ਨਹੀਂ ਬੰਦਾ ਮੰਨਦਾ ਹੁੰਦਾ।
ਜੀ।
ਸੋ ਹੁਣ ਤਾਂ ਨਹੀਂ ਮੁੱਖ ਮੰਤਰੀ ਸਾਹਿਬ ਕਹਿ ਸਕਦੇ, ਹੁਣ ਤਾਂ ਮੁੱਖ ਮੰਤਰੀ ਸਾਹਿਬ ਦੇ ਨਾਨਕਿਆਂ ਦੇ ਘਰ ਚੋਰੀ ਹੋ ਗਈ।
ਹੂੰ
ਸੁਨਾਮ ਸ਼ਹਿਰੀ ਜਿਹੜਾ ਥਾਣਾ ਲੱਗਦਾ, ਉਸ ਥਾਣੇ ਦੇ ਅਧੀਨ ਪਿੰਡ ਆਉਂਦਾ ਜਗਤਪੁਰਾ, ਤੇ ਜਗਤਪੁਰਾ ਮੁੱਖ ਮੰਤਰੀ ਸਾਹਿਬ ਦੇ ਨਾਨਕਿਆਂ ਦਾ ਪਿੰਡ ਆ।
ਹੂੰ
ਤੇ ਉੱਥੇ ਉਹਨਾਂ ਦੇ ਮਾਮਿਆਂ ਦੇ ਘਰੇ ਸਾਬਕਾ ਸਰਪੰਚ ਆ ਗੁਰਚੰਦ ਸਿੰਘ, ਉਹਨੇ ਸਾਰੀ ਜਾਣਕਾਰੀ ਦਿੱਤੀ ਕਿ ਬਿਲਕੁਲ ਜੀ ਛੱਤ ਰਾਹੀਂ ਚੋਰ ਆਇਆ, ਅੰਦਰ ਉਤਰ ਗਿਆ, ਅਲਮਾਰੀ ਦਾ ਤਾਲਾ ਤੋੜ ਲਿਆ, ਅੰਦਰ ਸਤਾਰਾਂ ਤੋਲੇ ਸੋਨਾ ਪਿਆ ਸੀ, ਲੱਖ ਰੁਪਈਆ ਸੀ, ਉਹ ਸਾਰਾ ਕੁਝ ਖੂੰਝ ਕੇ ਲੈ ਗਿਆ।
ਸੋ ਹੁਣ ਪੁਲਿਸ ਜੀ ਐ ਪ੍ਰਤੀਕ ਜਿੰਦਲ ਹੋਰੀ ਨੇ ਐਸਐਚਓ, ਉਹ ਕਹਿੰਦੇ ਜੀ ਅਸੀਂ ਤਫਤੀਸ਼ ਕਰ ਰਹੇ ਹਾਂ, ਜਲਦੀ ਚੋਰ ਫੜੇ ਜਾਣਗੇ, ਸੀਸੀਟੀਵੀ ਕੈਮਰਿਆਂ ਰਾਹੀਂ ਦੇਖ ਰਹੇ ਹਾਂ।
ਹੂੰ
ਸੋ ਹੁਣ ਤਾਂ ਮੁੱਖ ਮੰਤਰੀ ਸਾਹਿਬ ਮੰਨ ਲੈਣ ਨਾ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ ਆ, ਹੁਣ ਤਾਂ ਮਾਮਿਆਂ ਦੇ ਘਰੇ ਵੀ ਚੋਰੀ ਹੋ ਗਈ। ਸੋ ਇਸ ਲਈ ਇਸ ਗੱਲ ਵੱਲ ਗੌਰ ਕਰਨ, ਸਿਰਫ ਟਵੀਟ ਕਰਕੇ ਉਹਨਾਂ ਟਵੀਟਾਂ ਨੂੰ ਬਦਲ ਕੇ ਨਹੀਂ ਸਰਦਾ ਹੁੰਦਾ।
ਹੂੰ ਜੀ ਦੀਪਕ ਜੀ, Shambhu Border ਨੂੰ ਖੋਲ੍ਹਣ ਸੰਬੰਧੀ Supreme Court ਨੇ ਪਹਿਲਾਂ ਵੀ ਗੱਲ ਆਖੀ ਸੀ, ਹੁਣ ਦੁਬਾਰਾ ਤੋਂ ਹੁਕਮ ਦਿੱਤੇ ਨੇ, ਕੀ ਅਪਡੇਟ ਹੈ? ਕਿਉਂਕਿ ਉਹਨਾਂ ਨੇ ਕਿਹਾ Shambhu Border ਹੁਣ ਖੋਲ੍ਹਣਾ ਹੀ ਪੈਣਾ, ਕੀ ਚੱਲ ਰਿਹਾ ਜੀ?
ਦੇਖੋ, ਅੱਜ ਉਸ ਮਸਲੇ ਤੇ ਸੁਣਵਾਈ ਸੀ। ਪਿਛਲੇ ਦਿਨੀ ਵੀ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ Supreme Court ਨੇ ਹਦਾਇਤ ਕੀਤੀ ਸੀ ਕਿ ਕੁਝ ਨਾਮ ਸੁਝਾਓ, ਉਹ ਨਾਮ ਦੇ ਉੱਤੇ ਇੱਕ ਕਮੇਟੀ ਬਣੇ, ਉਹ ਕਮੇਟੀ ਕਿਸਾਨਾਂ ਨਾਲ ਗੱਲ ਕਰੇ ਤਾਂ ਕਿ ਮਸਲੇ ਦਾ ਹੱਲ ਨਿਕਲੇ।
ਜੀ। ਜੀ।
ਅੱਜ ਇਸ ਮਸਲੇ ਤੇ ਜੋ ਸੁਣਵਾਈ ਸੀ ਤਾਂ ਬਕਾਇਦਾ ਤੌਰ ਤੇ ਹੈ ਨਾ ਹਰਿਆਣੇ ਵੱਲੋਂ ਮਤਲਬ ਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਨੁਮਾਇੰਦੇ ਹਾਜ਼ਰ ਹੋਏ ਤੇ ਬਕਾਇਦਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਮਾਣਯੋਗ Supreme Court ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ Shambhu Border ਦੀ ਇੱਕ ਲਾਈਨ ਤਾਂ ਖੋਲ੍ਹੋ, ਘੱਟੋ ਘੱਟ ਐਂਬੂਲੈਂਸ ਨੂੰ, ਬਜ਼ੁਰਗਾਂ ਨੂੰ, ਔਰਤਾਂ ਨੂੰ, ਜਵਾਕਾਂ ਨੂੰ, ਆਮ ਵਾਹਨਾਂ ਨੂੰ ਲੰਘਣ ਲਈ ਤਾਂ ਰਾਹ ਦਿਓ।
ਹੂੰ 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 ਹੂੰ
ਤੇ ਅਸਲ 'ਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਦਾਇਤ ਕੀਤੀ ਸੀ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਰਾਹ ਖੋਲ੍ਹੋ, ਤੇ ਉਸ ਫੈਸਲੇ ਦੇ ਉਲਟ ਹਰਿਆਣਾ ਸਰਕਾਰ Supreme Court ਪਹੁੰਚ ਗਈ ਸੀ।
ਜੀ ਹੂੰ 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 ਹੂੰ
ਤੇ ਮਾਣਯੋਗ Supreme Court ਨੇ ਦੋਵਾਂ ਧਿਰਾਂ ਨੂੰ ਸਲਾਹ ਦਿੱਤੀ ਕਿ ਵੀ ਤੁਸੀਂ ਘੱਟੋ ਘੱਟ ਅਜਿਹੇ ਬੰਦੇ ਲੱਭ ਲਓ ਜਿਹੜੇ ਰਾਜਨੀਤਿਕ ਨਾ ਹੋਣ ਤੇ ਆਪਾਂ ਉਹਨਾਂ ਦੇ ਨਾਮ ਸੁਝਾਓ ਮੈਨੂੰ ਤੇ ਆਪਾਂ ਉਹਨਾਂ ਦੀ ਲਿਸਟ ਕਮੇਟੀ ਬਣਾਈਏ ਤੇ ਉਹ ਕਿਸਾਨਾਂ ਨਾਲ ਗੱਲ ਕਰਕੇ ਮਸਲੇ ਦਾ ਹੱਲ ਕੱਢਣ।
ਜੀ।
ਪਰ ਇਹ ਸਭ ਦੇ ਦਰਮਿਆਨ ਅੱਜ ਜਦੋਂ ਦੁਬਾਰਾ ਸੁਣਵਾਈ ਹੋਈ, ਛੇ ਮਹੀਨੇ ਤੋਂ Shambhu Border ਬੰਦ ਆ ਤੇ ਇਸ ਸਥਿਤੀ ਦੇ ਵਿੱਚ ਮਤਲਬ ਕਿ ਕਈਆਂ ਧਿਰਾਂ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਰਾਹ ਖੋਲ੍ਹਣਾ ਚਾਹੀਦਾ, ਉਹ ਕਾਰੋਬਾਰੀ ਦੇ ਹਵਾਲੇ ਨਾਲ ਵੀ, ਆਮ ਲੋਕਾਂ ਦੇ ਹਵਾਲੇ ਨਾਲ ਵੀ, ਤੇ ਕਿਸਾਨ ਤਾਂ ਕਹਿੰਦੇ ਰਾਹ ਖੁੱਲ੍ਹੇ ਅਸੀਂ ਦਿੱਲੀ ਜਾਣਾ।
ਹੂੰ ਹੂੰ ਜੀ।
ਸੋ ਅੱਜ Supreme Court ਨੇ ਕਿਹਾ ਵੀ ਕਿ ਹਾਈਵੇ ਕੋਈ ਪਾਰਕਿੰਗ ਨਹੀਂ ਹੈ,
ਜੀ।
ਹਾਈਵੇ ਨੂੰ ਤੁਸੀਂ ਬੰਦ ਨਹੀਂ ਏਦਾਂ ਕਰ ਸਕਦੇ, ਤੁਸੀਂ ਇੱਕ ਲੇਨ ਖੋਲ੍ਹੋ, ਐਂਬੂਲੈਂਸ ਲਈ ਰਾਹ ਬਣਾਓ, ਬਜ਼ੁਰਗਾਂ ਲਈ ਰਾਹ ਬਣਾਓ, ਕਿੰਨੀ ਛੇਤੀ ਕਰ ਸਕਦੇ ਹੋ ਇਹ ਸਰਕਾਰਾਂ ਨੇ ਦੇਖਣਾ ਸਿਸਟਮ ਕੀ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਬਕਾਇਦਾ ਹਰਿਆਣੇ ਦੇ ਡੀਜੀਪੀ, ਪੰਜਾਬ ਦੇ ਡੀਜੀਪੀ, ਮੋਹਾਲੀ ਦੇ ਐਸਐਸਪੀ ਹੈ ਨਾ, ਇਸੇ ਤਰ੍ਹਾਂ ਪਟਿਆਲੇ ਦੇ ਐਸਐਸਪੀ, ਅੰਬਾਲੇ ਦੇ ਐਸਐਸਪੀ, ਇਹਨਾਂ ਨੂੰ ਕਿਹਾ ਬਈ ਕਿ ਤੁਸੀਂ ਇਸ ਤੇ ਗੌਰ ਕਰੋ ਤੇ ਬਾਈ ਅਗਸਤ ਨੂੰ ਅਗਲੀ ਸੁਣਵਾਈ ਆ। ਉਹ ਕਹਿੰਦੇ ਜੇ ਤੁਹਾਡਾ ਆਪਸੀ ਤਾਲਮੇਲ ਬਣ ਕੇ ਰਾਹ ਖੋਲ੍ਹਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਆ, ਫਿਰ ਬਾਈ ਅਗਸਤ ਨੂੰ ਬਿਨਾਂ ਉਡੀਕੇ ਤੁਸੀਂ ਆਪਣਾ ਲਾਗੂ ਕਰਕੇ ਰਾਹ ਖੁਲਾਓ ਪਹਿਲਾਂ।
ਜੀ। ਹੂੰ ਹੂੰ
ਸੋ ਇੱਥੋਂ ਇੱਕ ਤਰ੍ਹਾਂ ਨਾਲ ਮਤਲਬ Supreme Court ਨੇ ਸਪਸ਼ਟ ਲਫ਼ਜ਼ਾਂ 'ਚ ਹਦਾਇਤ ਕਰ ਦਿੱਤੀ ਆ ਤੇ ਇਹ ਹਰਿਆਣੇ ਸਰਕਾਰ ਲਈ ਇੱਕ ਤਰ੍ਹਾਂ ਨਾਲ ਝਟਕਾ ਵੀ ਹੈ।
ਜੀ।
ਹਰਿਆਣੇ ਵੱਲੋਂ ਬਕਾਇਦਾ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਹਾਜ਼ਰ ਹੋਏ, ਪੰਜਾਬ ਵੱਲੋਂ ਐਡਵੋਕੇਟ ਜਨਰਲ ਪਰਮਿੰਦਰ ਸਿੰਘ ਹੋਰੀ ਹਾਜ਼ਰ ਹੋਏ ਤੇ ਇਸ ਪੱਖ ਦੇ ਉੱਤੇ ਦਲੀਲ ਹੋਈ। ਫਿਰ ਕੁਝ ਨਾਮ ਸੁਝਾਏ ਗਏ, ਉਹ ਨਾਮਾਂ ਦੀ ਸੂਚੀ ਬਣੀ ਤੇ ਉਹ ਤੋਂ ਬਾਅਦ ਇਹਦੇ ਉੱਤੇ ਹੁਣ ਚਰਚਾ ਹੋਣੀ ਹੈ। ਪਰ ਸਪਸ਼ਟ ਲਫ਼ਜ਼ਾਂ 'ਚ Supreme Court ਨੇ ਕਹਿਤਾ ਵੀ ਰਾਹ ਤਾਂ ਖੋਲ੍ਹਣਾ ਪੈਣਾ।
ਇੱਕ ਪਾਸਾ ਖੋਲੋ। ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਅਜੇ ਪੂਰੀ ਤਫਸੀਲ ਸਾਡੇ ਕੋਲ ਨਹੀਂ ਆਈ ਆ, ਪਰ ਪਹਿਲੀ ਨਜ਼ਰ 'ਚ ਜਿਹੜਾ ਹੁਕਮ ਲੱਗਦਾ ਉਹ ਲੱਗਦਾ ਕਿ ਰਾਹ ਖੁੱਲੂਗਾ ਤਾਂ ਅਸੀਂ ਵੀ ਦਿੱਲੀ ਜਾਵਾਂਗੇ।
ਜੀ ਜੀ ਜੀ।
ਸੋ ਇਹ ਇਸ ਲਈ ਉਹ ਇਸੇ ਹਵਾਲੇ ਨਾਲ ਲੈ ਰਹੇ ਨੇ ਕਿ ਜਿਵੇਂ ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਹਦਾਇਤ ਕੀਤੀ ਸੀ, Supreme Court ਨੇ ਵੀ ਇੱਕ ਤਰ੍ਹਾਂ ਨਾਲ ਉਸੇ ਗੱਲ ਵੱਲ ਇਸ਼ਾਰਾ ਕੀਤਾ, ਪਰ ਉਹਨਾਂ ਨਾਲ ਪਾਰਕਿੰਗ ਸ਼ਬਦ ਜਦੋਂ ਵਰਤਿਆ ਤਾਂ ਮੈਨੂੰ ਲੱਗਿਆ ਕਿ ਥੋੜਾ ਜਿਹਾ ਕਿਸਾਨਾਂ ਦਾ ਕੰਨੀ ਵੀ ਸੰਕੇਤ ਕਰਦਾ ਕਿ ਟਰੈਕਟਰ ਟਰਾਲੀਆਂ ਦਾ ਕਿਸਾਨ ਖੜਾ ਕੇ ਖੜੇ ਨੇ।
ਹੂੰ। ਜੀ ਜੀ ਜੀ। ਬਿਲਕੁਲ।
ਸੋ ਇਸ ਲਈ ਰਾਹ ਜਦੋਂ ਕਿ ਹਰਿਆਣਾ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਰੋਕਿਆ ਹੋਇਆ, ਸੋ ਇੱਕ ਤਰ੍ਹਾਂ ਨਾਲ ਦੋਵਾਂ ਕੰਨੀ ਇਸ਼ਾਰਾ ਹੈਗਾ ਮਾਨਯੋਗ ਸੁਪਰੀਮ ਕੋਰਟ ਦਾ।
ਹੂੰ ਹੂੰ ਹੂੰ।
ਪਰ ਅੱਜ Supreme Court ਨੇ ਨਾਲ ਲੱਗਦੇ ਹੀ ਸ਼ੁਭਕਰਨ ਵਾਲੇ ਮਾਮਲੇ ਦੇ ਉੱਤੇ ਵੀ ਚੰਗੀ ਝਾੜ ਬਾਕੀ ਕੀਤੀ ਹੈ ਹਰਿਆਣਾ ਸਰਕਾਰ ਦੀ।
ਜੀ।
ਹਰਿਆਣਾ ਸਰਕਾਰ ਨੂੰ ਇਸੇ ਤਰ੍ਹਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਦਾਇਤ ਕੀਤੀ ਸੀ ਕਿ ਆ ਜਾਂਚ ਕਮੇਟੀ ਬਣ ਗਈ, ਇਹ ਜਾਂਚ ਕਮੇਟੀ ਸ਼ੁਭਕਰਨ ਦੇ ਕਤਲ ਮਾਮਲੇ ਦੀ ਜਾਂਚ ਕਰੂਗੀ।
ਹੂੰ ਹੂੰ। ਜੀ।
ਮਤਲਬ ਤੇਰਾਂ ਫਰਵਰੀ ਤੋਂ ਧਰਨਾ ਸ਼ੁਰੂ ਹੁੰਦਾ ਹੈ, ਇੱਕੀ ਫਰਵਰੀ ਨੂੰ ਆਪਣਾ ਖਨੌਰੀ ਬਾਰਡਰ ਦੇ ਉੱਤੇ ਘਟਨਾ ਵਾਪਰ ਜਾਂਦੀ ਆ, ਸਰਕਾਰੀ ਗੋਲੀ ਨਾਲ ਮਤਲਬ ਕਿ ਉਹ ਸ਼ੁਭਕਰਨ ਦੀ ਜਾਨ ਜਾਂਦੀ ਆ। ਤੇ ਉਸ ਮਸਲੇ ਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਹਦਾਇਤ ਕਰਦੀ ਹੈ ਕਿ ਬਕਾਇਦਾ ਤੌਰ ਤੇ ਮਾਨਯੋਗ ਰਿਟਾਇਰ ਜੱਜ ਜੈਸ਼੍ਰੀ ਠਾਕੁਰ ਹੋਰਾਂ ਦੀ ਅਗਵਾਈ 'ਚ ਅਸੀਂ ਜਾਂਚ ਕਮੇਟੀ ਬਣਾਉਂਦੇ ਹਾਂ।
ਹੂੰ ਹੂੰ।
ਇਹਦੇ ਵਿੱਚ ਪੰਜਾਬ ਦੇ ਏਡੀਜੀਪੀ ਪ੍ਰਮੋਦ ਜੀ ਹੋਰੀ ਹੋਣਗੇ, ਹਰਿਆਣੇ ਦੇ ਏਡੀਜੀਪੀ ਅਮਿਤਾਭ ਸਿੰਘ ਢਿੱਲੋਂ ਹੋਰੀ ਹੋਣਗੇ। ਸੋ ਇਸ ਤਰ੍ਹਾਂ ਉਹ ਕਮੇਟੀ ਬਣਾਈ। ਇਹਦੇ ਵੀ ਉਲਟ ਹਰਿਆਣਾ ਸਰਕਾਰ ਇਸ ਹਾਈ ਕੋਰਟ ਦੇ ਫੈਸਲੇ ਦੇ ਉਲਟ ਵੀ Supreme Court ਚਲੀ ਗਈ ਸੀ ਕਿ ਨਹੀਂ ਜੀ, ਇਹ ਤਾਂ ਸਾਡੇ ਪੁਲਿਸ ਦਾ ਮਨੋਬਲ ਟੁੱਟ ਜੂਗਾ ਜੀ, ਅਸੀਂ ਆਪ ਹੀ ਜਾਂਚ ਕਰ ਰਹੇ ਹਾਂ ਜੀ, ਸਾਡੀ ਸਰਕਾਰ ਜਾਂਚ ਕਰ ਰਹੀ ਹੈ ਜੀ, ਤੇ ਸਪੈਸ਼ਲ ਕਮੇਟੀ ਦੀ ਕੀ ਲੋੜ ਹੈ?
ਹੂੰ ਹੂੰ। ਹੂੰ।
ਤੇ ਮਾਨਯੋਗ Supreme Court ਨੇ ਕਿਹਾ ਕਿ ਜਾਂਚ ਕਮੇਟੀ ਹੀ ਜਾਂਚ ਕਰੇਗੀ।
ਜੀ।
ਸੋ ਸ਼ੁਭਕਰਨ ਦੇ ਕਤਲ ਮਾਮਲੇ ਦੀ ਜਾਂਚ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ ਕਮੇਟੀ ਬਣਾਈ ਆ ਮਾਨਯੋਗ ਰਿਟਾਇਰ ਜੱਜ ਜੈਸ਼੍ਰੀ ਠਾਕੁਰ ਹੋਰਾਂ ਦੀ ਅਗਵਾਈ 'ਚ, ਉਹੀ ਕਮੇਟੀ ਜਾਂਚ ਕਰੇਗੀ। ਸੋ ਇਹ ਵੀ ਇੱਕ ਹਰਿਆਣਾ ਸਰਕਾਰ ਲਈ ਝਟਕੇ ਵਰਗਾ। ਇੱਕ ਪਾਸੇ ਸ਼ੁਭਕਰਨ ਦੀ ਜਾਂਚ ਦੇ ਹੁਕਮ ਹੋ ਗਏ ਨੇ ਕਮੇਟੀ ਦੇ ਵੱਲ, ਦੂਏ ਪਾਸੇ ਉਹਨਾਂ ਨੂੰ ਹਦਾਇਤ ਹੋਈ ਹੈ ਕਿ ਰਾਹ ਖੋਲੋ, ਘੱਟੋ ਘੱਟ ਐਂਬੂਲੈਂਸ ਲਈ, ਮਤਲਬ ਬਜ਼ੁਰਗਾਂ ਲਈ ਰਾਹ ਬਣਾਓ, ਤੇ ਬਾਈ ਅਗਸਤ ਤੋਂ ਪਹਿਲਾਂ ਜੇ ਰਾਹ ਖੁੱਲ੍ਹ ਜਾਵੇ ਤਾਂ ਚੰਗੀ ਗੱਲ, ਨਹੀਂ ਅਗਲੀ ਸੁਣਵਾਈ ਬਾਈ ਅਗਸਤ ਤੇ ਤਾਂ ਆਏਗੀ। ਉਹ ਫਿਰ
ਹੂੰ। ਦੀਪਕ ਜੀ, ਬਾਰਿਸ਼ ਬੜੀ ਹੋਈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤੇ ਬਿਲਕੁਲ ਹੜ੍ਹ ਵਰਗੀ ਸਥਿਤੀ ਬਣ ਗਈ। ਮੈਂ ਪੜ੍ਹਦਾ ਸੀ ਚੰਡੀਗੜ੍ਹ 'ਚ ਸਤਾਰਾਂ ਸੈਕਟਰ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਰਿਕਾਰਡ ਰੂਮ ਆ, ਉੱਥੇ ਵੀ ਕਹਿੰਦੇ ਬੇਸਮੈਂਟ 'ਚ ਪਾਣੀ ਭਰ ਗਿਆ।
ਇੱਕੋ ਮੀਂਹ ਪਿਆ ਅਜੇ।
ਹੂੰ।
ਵੈਸੇ ਜਦੋਂ ਉੱਪਰ ਪਹਾੜਾਂ 'ਚ ਵੀ ਪੈਂਦੇ ਨੇ ਤਾਂ ਸਾਡੀਆਂ ਨਦੀਆਂ ਉਫਾਨ ਤੇ ਹੁੰਦੀਆਂ ਨੇ, ਸਾਡੇ ਦਰਿਆਵਾਂ 'ਚ ਪਾਣੀ ਆ ਜਾਂਦਾ, ਡੈਮ 'ਚ ਪਾਣੀ ਵੱਧ ਜਾਂਦਾ, ਤਾਂ ਉਹਦੇ ਕਾਰਨ ਸਤਲੁਜ 'ਚ ਪਾਣੀ ਵੱਧ ਛੱਡ ਦਿੱਤਾ ਜਾਂਦਾ, ਨਹਿਰਾਂ 'ਚ ਵੱਧ ਛੱਡ ਦਿੱਤਾ ਜਾਂਦਾ, ਨਤੀਜਾ ਉਹਦੇ ਨਾਲ ਲੱਗਦੇ ਇਲਾਕਿਆਂ 'ਚ ਪਾਣੀ ਚਲਾ ਜਾਂਦਾ।
ਜੀ।
ਉਹ ਇੱਕ ਮਤਲਬ ਕੁਦਰਤੀ ਵਰਤਾਰੇ ਵਾਲਾ ਪਹਿਲੂ ਹੈ।
ਜੀ। ਹੂੰ ਹੂੰ।
ਪਰ ਇੱਕ ਮੀਂਹ ਪਵੇ ਤੁਹਾਡੇ ਸ਼ਹਿਰਾਂ 'ਚ ਚੌਂਕਾਂ 'ਚ ਪਾਣੀ ਭਰ ਜਾਵੇ, ਤੁਹਾਡੀਆਂ ਕਲੋਨੀਆਂ 'ਚ ਪਾਣੀ ਭਰ ਜਾਵੇ, ਤੁਹਾਡੇ ਘਰਾਂ 'ਚ ਪਾਣੀ ਚਲਾ ਜਾਵੇ, ਸਰਾਵਾਂ 'ਚ ਚਲਾ ਜਾਵੇ, ਸਕੂਲਾਂ 'ਚ ਚਲਾ ਜਾਵੇ, ਮੰਦਰਾਂ ਗੁਰੂ ਘਰਾਂ 'ਚ ਪਾਣੀ ਆ ਜਾਵੇ, ਸਰਕਾਰੀ ਦਫ਼ਤਰਾਂ 'ਚ ਪਾਣੀ ਆ ਜਾਵੇ, ਇਹਦਾ ਮਤਲਬ ਤੁਹਾਡੇ ਸਿਸਟਮ ਦੀ ਨਾਕਾਮੀ।
ਹੂੰ। ਹੂੰ।
ਚਲੋ ਮੀਂਹ ਤਾਂ ਪਹਿਲਾਂ ਵੀ ਪੈਂਦੇ ਸੀ, ਇਹ ਨਹੀਂ ਕਿ ਪਹਿਲਾਂ ਹੜ੍ਹ ਨਹੀਂ ਆਏ, ਹੜ੍ਹ ਪਹਿਲਾਂ ਵੀ ਆਉਂਦੇ ਨੇ।
ਜੀ
ਪਟਿਆਲਾ ਇੱਕ ਵਾਰ ਇੰਨੀ ਬੁਰੀ ਤਰ੍ਹਾਂ ਉਹ ਫਸਿਆ ਸੀਗਾ, ਹੈ ਨਾ।
ਜੀ ਜੀ
ਸੋ ਆਪੇ ਪਿਛਲੇ ਸਾਲ ਬਹੁਤ ਜ਼ਿਆਦਾ ਮੀਂਹ ਪਏ, ਹੜ੍ਹ ਆਏ, ਪਰ ਜਿਸ ਕਦਰ ਅਣਅਧਿਕਾਰਤ ਕਲੋਨੀਆਂ, ਅਣਅਧਿਕਾਰ ਉਸਾਰੀ ਜਾਂ ਕੰਕਰੀਟ ਦੇ ਜੰਗਲ ਜਿਵੇਂ ਉਸਰ ਰਹੇ ਨੇ, ਉਸ ਗੱਲ ਵਾਲਾ ਪਿਛਲੇ ਦਿਨੀ ਆਪਾਂ ਦਿੱਲੀ ਵਾਲੀ ਘਟਨਾ ਦੇ ਹਵਾਲੇ ਨਾਲ ਗੱਲ ਕਰਕੇ ਹੀ ਹਟੇ ਹਾਂ ਕਿ ਜੋ ਉੱਥੇ ਬੇਸਮੈਂਟ ਦੇ ਵਿੱਚ ਵਾਪਰਿਆ ਉਹ ਬੱਚਿਆਂ ਨਾਲ।
ਜੀ
ਸੋ ਇਹਦਾ ਮਤਲਬ ਉਹ ਕਹਿੰਦੇ ਜੀ ਡਰੇਨ ਸਿਸਟਮ ਹੀ ਰੁਕਿਆ ਸੀ। ਮਤਲਬ ਚੰਡੀਗੜ੍ਹ ਦੇ ਘਰਾਂ 'ਚ ਵੀ, ਚੰਡੀਗੜ੍ਹ ਦੇ ਚੌਂਕਾਂ 'ਚ ਵੀ, ਚੰਡੀਗੜ੍ਹ ਦੇ ਸੈਕਟਰਾਂ 'ਚ ਵੀ ਪਾਣੀ, ਮੋਹਾਲੀ ਖਰੜ ਦੇ ਸੈਕਟਰਾਂ 'ਚ ਵੀ ਪਾਣੀ, ਰੋਪੜ ਦੇ ਸਕੂਲਾਂ 'ਚ ਵੀ ਪਾਣੀ, ਸਕੂਲਾਂ 'ਚ ਛੁੱਟੀ ਕਰਨੀ ਪੈ ਗਈ, ਹੈ ਨਾ।
ਜੀ।
ਇੱਕ ਬਰਾਤ ਆ ਰਹੀ ਸੀਗੀ ਹਿਮਾਚਲ ਤੋਂ, ਬਰਾਤੀਆਂ ਦੀ ਗੱਡੀ ਭਰੀ ਹੋਈ ਸੀ, ਹੈ ਨਾ, ਉਹ ਦੁਆਬੇ ਦੇ ਵਿੱਚ ਮਾਲਪੁਰ ਦੇ ਕੋਲ ਬਰਸਾਤੀ ਚੋਏ 'ਚ ਫਸੀ ਤੇ ਹੜ੍ਹ ਗਈ। ਮਤਲਬ ਡਰਾਈਵਰ ਨੂੰ ਉਹਦੇ ਨਾਲ ਆਈ ਇੱਕ ਹੋਰ ਗੱਡੀ, ਦੋ ਗੱਡੀਆਂ ਸੀ, ਉਹ ਪਿਛਲੀ ਗੱਡੀ ਵਾਲੇ ਵੀ ਹੱਥ ਮਾਰਦੇ ਰਹੇ, ਡਰਾਈਵਰ ਨੂੰ ਆਲੇ ਦੁਆਲੇ ਖੜੇ ਲੋਕ ਵੀ ਹੱਥ ਮਾਰਦੇ ਕਿ ਨਾ ਭਾਈ, ਉਹ ਸਣੇ ਅੱਠੇ ਸਵਾਰੀਆਂ ਲੈ ਕੇ ਕਹਿੰਦਾ ਮੈਂ ਤਾਂ ਲੰਘਾ ਦੂੰਗਾ।
ਹੂੰ
ਮਤਲਬ ਬੰਦਾ ਜਦੋਂ ਗੱਡੀ ਤੇ ਸਵਾਰ ਹੁੰਦਾ ਤਾਂ ਉਹਨੂੰ ਲੱਗਦਾ ਕਿ ਸਟੀਅਰਿੰਗ ਮੇਰੇ ਹੱਥ 'ਚ ਹੈ, ਰੇਸ ਵੀ ਮੇਰੇ ਹੱਥ 'ਚ ਹੈ, ਬ੍ਰੇਕ ਵੀ ਮੇਰੇ ਕੰਟਰੋਲ 'ਚ ਹੈ, ਕਿ ਮੈਂ ਕੰਟਰੋਲ ਕਰ ਰਿਹਾ। ਪਰ ਕੁਦਰਤ ਤੋਂ ਵੱਡੀ ਤਾਕਤ ਥੋੜਾ ਕੋਈ ਹੈ।
ਹੂੰ ਜੀ।
ਸੋ ਉੱਥੇ ਫਿਰ ਉਹ ਮਤਲਬ ਇੱਕ ਬੰਦਾ ਉਹਨਾਂ ਚੋਂ ਬਚਿਆ, ਬਾਕੀ ਹੜ੍ਹ ਗਏ ਸਾਰੇ, ਸਾਰਿਆਂ ਦੀ ਜਾਨ ਗਈ।
ਹੂੰ
ਸੋ ਇਹ ਘਟਨਾ ਮਤਲਬ ਵਾਪਰਨਾ, ਸੋ ਇਸ ਲਈ ਇਸ ਮੀਂਹ ਨੇ ਸਿਸਟਮ ਦੀ ਪੋਲ ਖੋਲੀ ਹੈ।
ਹੂੰ
ਹਾਂ, ਮਤਲਬ ਜਿਹੜਾ ਉੱਪਰ ਮੀਂਹ ਪੈ ਰਿਹਾ ਉਹ ਵੀ ਕਾਫੀ ਨੁਕਸਾਨਦੇਹ ਬਣ ਕੇ ਆ ਰਿਹਾ, ਜਦੋਂ ਕਿ ਪਹਿਲਾਂ ਤਾਂ ਬੱਦਲ ਵੀ ਫਟ ਲਏ। ਇੱਧਰ ਹਰਿਆਣੇ ਦੇ ਵਿੱਚ ਵੀ ਅੱਜ ਯਮੁਨਾ ਨਗਰ ਅੰਬਾਲੇ ਦੇ ਵਿੱਚ ਉਸ ਖੇਤਰ 'ਚ ਵੀ ਕਾਫੀ ਪਾਣੀ ਭਰਿਆ ਤੇ ਆਉਂਦੇ ਕੁਝ ਦਿਨਾਂ 'ਚ ਅਜੇ ਵੀ ਪੰਜਾਬ 'ਚ ਅਲਰਟ ਹੈ।
ਜੀ।
ਪਰ ਸਵਾਲ ਇਹੀ ਹੈ ਕਿ ਪਹਿਲੇ ਮੀਂਹ ਨਾਲ ਜੇ ਹਾਲ ਹੈ, ਅਜੇ ਤੱਕ ਆਪਾਂ ਰੋਜ਼ ਗੋਗਾ ਗਾਉਂਦੇ ਸੀ ਕਿ ਇਸ ਵਾਰ ਬਰਸਾਤ ਨਹੀਂ ਆਈ, ਸਾਉਣ ਨਹੀਂ ਆਇਆ, ਸੁੱਕਾ ਲੰਘ ਗਿਆ, ਸੁੱਕਾ ਲੰਘ ਗਿਆ, ਤੇ ਜੇ ਆਇਆ ਤਾਂ ਉਹਦੇ ਨਾਲ ਹੜ੍ਹ ਆ ਗਿਆ। ਬਿਲਕੁਲ ਜੀ, ਇੱਕ ਮੀਂਹ ਨਾਲ ਹੜ੍ਹ ਵਰਗੀ ਸਥਿਤੀ ਬਣ ਗਈ।
ਹੂੰ ਦੀਪਕ ਜੀ, ਪੰਜਾਬ ਦੇ ਵਿੱਚ ਜਿੰਨੀ ਆਬਾਦੀ ਹੈ, ਆਬਾਦੀ ਨਾਲੋਂ ਵੀ ਵੱਧ ਨੇ ਸੈੱਲ ਫੋਨਾਂ ਦੇ ਕਨੈਕਸ਼ਨ, ਕੀ ਕਹਿੰਦੇ ਨੇ ਜੀ ਅੰਕੜੇ?
ਦੇਖੋ ਬਿਲਕੁਲ ਜੀ, ਐਵਰੇਜ ਇਹ ਦੱਸਦੀ ਹੈ ਕਿ ਪੰਜਾਬ ਦੇ ਹਰ ਨਾਗਰਿਕ ਕੋਲ ਸਮਝ ਲਓ ਮੋਬਾਈਲ ਹੈਗਾ।
ਹੂੰ
ਅਸਲ 'ਚ ਤਾਂ ਇਹ ਹੈ ਕਿ ਕਈਆਂ ਕੋਲ ਦੋ ਵੀ ਹੋਣੇ, ਕਈਆਂ ਕੋਲ ਤਿੰਨ ਵੀ ਹੋਣੇ ਤੇ ਕਈਆਂ ਕੋਲ ਅਜੇ ਨਹੀਂ ਵੀ ਹੋਣੇ, ਹੈ ਨਾ।
ਹੂੰ
ਪਰ ਜਦੋਂ ਆਪਾਂ ਆਬਾਦੀ ਦੇ ਹਿਸਾਬ ਨਾਲ ਦੇਖਦੇ ਹਾਂ ਕਿ ਪੰਜਾਬ ਦੀ ਆਬਾਦੀ ਸਾਢੇ ਕੁ ਤਿੰਨ ਕਰੋੜ ਹੈਗੀ ਆ, ਤੇ ਉਸ ਹਿਸਾਬ ਨਾਲ ਜੇ ਦੇਖੀਏ ਤਾਂ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਤਿੰਨ ਕਰੋੜ ਉਣੰਜਾ ਲੱਖ ਤੋਂ ਵੱਧ ਮੋਬਾਈਲ ਕਨੈਕਸ਼ਨ ਨੇ।
ਹੂੰ
ਸੋ ਇਸ ਲਈ ਆਪਣੇ ਆਪ 'ਚ, ਹਾਂ ਬੇਸ਼ੱਕ ਇਹ ਬਿਆਲੀ ਲੱਖ ਘਟ ਗਏ ਪਿਛਲੇ ਚਾਰ ਪੰਜ ਸਾਲਾਂ ਦੇ ਦਰਮਿਆਨ, ਇਹ ਵੀ ਆਪਣੇ ਆਪ 'ਚ ਨਵਾਂ ਅੰਕੜਾ।
ਅੱਛਾ ਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਕਰੋੜ ਇਕਾਨਵੇਂ ਲੱਖ ਕਨੈਕਸ਼ਨ ਸੀ ਮੋਬਾਈਲ ਕਨੈਕਸ਼ਨ, ਤੇ ਅੱਜ ਦੀ ਤਰੀਕ 'ਚ ਤਿੰਨ ਕਰੋੜ ਉਣੰਜਾ ਲੱਖ ਨੇ।
ਹੂੰ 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 ਹੂੰ
ਸੋ ਇਹਦਾ ਮਤਲਬ ਬਿਆਲੀ ਕੁ ਲੱਖ ਕਨੈਕਸ਼ਨ ਘਟੇ ਨੇ। ਹੁਣ ਕੀ ਇਹ ਬਾਹਰ ਜਾਣ ਵਾਲਿਆਂ ਦੇ ਘਟ ਗਏ, ਕਿਹਨਾਂ ਦੇ ਘਟ ਗਏ, ਕੀ ਪਹਿਲੂ ਹੈ, ਇਹ ਵੱਖਰਾ ਸਵਾਲ ਹੈ।
ਹੂੰ
ਪਰ ਜੇਕਰ ਤੁਸੀਂ ਉਵੇਂ ਦੇਖੋ ਤਾਂ ਇੱਕ ਹੋਰ ਪਹਿਲੂ ਵੀ ਹੈ ਇਹਦੇ ਵਿੱਚ। ਇੱਕ ਪਾਸੇ ਇੱਧਰ ਕਨੈਕਸ਼ਨ ਘਟ ਰਹੇ ਨੇ, ਦੂਏ ਪਾਸੇ ਜੀਓ ਦੇ ਕਨੈਕਸ਼ਨ ਪੰਜਾਬ 'ਚ ਵੱਧ ਰਹੇ ਨੇ।
ਜੀ, ਹੂੰ
ਪਿਛਲੇ ਦਿਨੀ ਜੀਓ ਨੇ ਰੇਟ ਵਧਾਇਆ, ਲੋਕਾਂ ਨੇ ਤਾਂ ਇਹ ਕਿਹਾ ਕਿ ਅਸੀਂ ਉਹਦੇ ਮੁੰਡੇ ਦੇ ਵਿਆਹ 'ਚ ਸ਼ਗਨ ਪਾਇਆ, ਹੈ ਨਾ, ਤੇ ਉਹ ਮਤਲਬ ਰੇਟ ਵੱਧ ਗਿਆ, ਸਾਡਾ ਵੀ ਹਿੱਸਾ ਪੈ ਗਿਆ।
ਜੀ।
ਪਰ ਤੁਹਾਨੂੰ ਧਿਆਨ 'ਚ ਹੋਣਾ ਕਿ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਤਦ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਮੁਹਿੰਮ ਚੱਲੀ, ਖਾਸ ਕਰਕੇ ਅੰਬਾਨੀ ਅਡਾਨੀਆਂ ਦੇ ਖਿਲਾਫ।
ਹੂੰ ਹੂੰ।
ਉਹਦੇ ਵਿੱਚ ਰਿਲਾਇੰਸ ਵੀ ਸੀਗਾ ਤੇ ਰਿਲਾਇੰਸ ਦਾ ਹੀ ਪ੍ਰੋਡਕਟ ਹੈ ਜੀਓ।
ਜੀ।
ਸੋ ਉਸ ਸਮੇਂ ਇਹਦੇ ਕਨੈਕਸ਼ਨ ਧੜਾਧੜ ਕਟਾਏ ਗਏ।
ਹੂੰ
ਦੋ ਹਜ਼ਾਰ ਮਈ ਹਰ ਸਾਲ ਮਤਲਬ ਕਿ ਟੈਲੀਕਾਮ ਰੈਗੂਲੇਟਰੀ ਅਥਾਰਟੀ ਜਿਹੜਾ ਹੈਗਾ ਇੰਡੀਆ, ਹੈ ਨਾ, ਉਹ ਮਈ ਤੱਕ ਦੇ ਅੰਕੜੇ ਜਾਰੀ ਕਰਦਾ।
ਹੂੰ ਹੂੰ।
ਮਈ ਵੀਹ ਸੌ ਵੀਹ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਕਰੋੜ ਉਨਤਾਲੀ ਲੱਖ ਕਨੈਕਸ਼ਨ ਇਕੱਲੇ ਜੀਓ ਦੇ ਸੀ,
ਅੱਛਾ ਜੀ।
ਹੈ ਨਾ। ਮਤਲਬ ਜੇ ਤਿੰਨ ਕਰੋੜ ਸਾਢੇ ਤਿੰਨ ਕਰੋੜ ਤੋਂ ਉੱਪਰ ਦੇ ਕਨੈਕਸ਼ਨ ਨੇ, ਉਹਨਾਂ ਚੋਂ ਇੱਕ ਕਰੋੜ ਉਨਤਾਲੀ ਲੱਖ ਕਨੈਕਸ਼ਨ ਵੀਹ ਸੌ ਵੀਹ ਦੇ ਵਿੱਚ ਜੀਓ ਦੇ ਸੀਗੇ। ਪਰ ਕਿਸਾਨ ਅੰਦੋਲਨ ਦਸੰਬਰ 'ਚ ਖਤਮ ਹੋਇਆ ਵੀਹ ਸੌ ਇੱਕੀ ਦੇ ਵਿੱਚ, ਤਦ ਤੱਕ ਕਨੈਕਸ਼ਨ ਕਟਾਏ ਗਏ ਤੇ ਜਦੋਂ ਵੀਹ ਸੌ ਬਾਈ ਮਈ ਚ ਅੰਕੜੇ ਆਏ ਤਾਂ ਇੱਕ ਕਰੋੜ ਛੇ ਲੱਖ ਰਹਿ ਗਏ ਕਨੈਕਸ਼ਨ, ਮਤਲਬ ਤੇਤੀ ਲੱਖ ਕਨੈਕਸ਼ਨ ਇਹਨਾਂ ਦੇ ਘਟ ਗਏ ਜੀਓ ਦੇ, ਹੈਂ।
ਹੂੰ ਹੂੰ ਹੂੰ। ਜੀ ਜੀ।
ਤੇ ਉਹ ਤੋਂ ਬਾਅਦ ਉਹ ਕਿਸੇ ਹੋਰ ਪਾਸੇ ਨੂੰ ਗਏ ਹੋਣੇ, ਪਰ ਅਗਲੇ ਸਾਲ ਫਿਰ ਵੱਧ ਗਏ। ਅਗਲੇ ਸਾਲ ਵੀਹ ਸੌ ਤੇਈ ਮਈ ਚ ਆਉਂਦੇ ਆਉਂਦੇ ਇੱਕ ਕਰੋੜ ਪੰਦਰਾਂ ਲੱਖ ਹੋ ਗਏ ਤੇ ਅੱਜ ਵੀਹ ਸੌ ਚੌਵੀ ਚ ਫਿਰ ਇੱਕ ਕਰੋੜ ਬਾਈ ਲੱਖ ਕਨੈਕਸ਼ਨ ਜੀਓ ਦੇ ਨੇ।
ਹੂੰ ਹੂੰ। ਜੀ।
ਸੋ ਸਭ ਤੋਂ ਵੱਧ ਕਨੈਕਸ਼ਨ ਅਜੇ ਵੀ ਇਹਨਾਂ ਦੇ ਨੇ। ਹਾਂ, ਜੇਕਰ ਆਪਾਂ ਊਂ ਦੇਖੀਏ ਦੁਨੀਆ ਭਰ ਦੇ ਵਿੱਚ, ਮਤਲਬ ਭਾਰਤ ਦੇ ਵੱਲ ਸਮੁੱਚੇ ਤੌਰ ਤੇ, ਤਾਂ ਇਹ ਇੱਕ ਸੌ ਸੋਲਾਂ ਕਰੋੜ ਤੋਂ ਉੱਪਰ ਟੋਟਲ ਕੰਪਨੀਆਂ ਕੋਲ ਕਨੈਕਸ਼ਨ ਹੈ, ਜਿਨ੍ਹਾਂ ਚੋਂ ਸੰਤਾਲੀ ਮਤਲਬ ਕਰੋੜ ਇਕੱਲੇ ਰਿਲਾਇੰਸ ਦੇ ਨੇ, ਉਸ ਤੋਂ ਬਾਅਦ ਏਅਰਟੈਲ ਦੇ ਸਤਾਈ ਕਰੋੜ ਨੇ, ਉਸ ਤੋਂ ਬਾਅਦ ਵੋਡਾਫੋਨ ਦੇ ਬਾਰਾਂ ਕਰੋੜ ਨੇ, ਬੀ ਐਸ ਐਨ ਐਲ ਕੋਲ ਦੋ ਕਰੋੜ ਤੋਂ ਉੱਪਰ ਹੈਗੇ ਨੇ, ਹੈਂ, ਇੱਕ ਹੋਰ ਇਨਫੈਕਟ ਆਨਲਾਈਨ ਆ, ਉਹਨਾਂ ਕੋਲ ਵੀ ਢਾਈ ਲੱਖ ਹੈਗੇ ਨੇ।
ਹੂੰ ਹੂੰ।
ਪਰ ਪੰਜਾਬ ਦੇ ਵਿੱਚ ਜਿਸ ਕਦਰ ਮਤਲਬ ਕਨੈਕਸ਼ਨ ਵੱਧ ਰਹੇ ਨੇ ਜਾਂ ਇਹਨਾਂ ਦੀ ਗਿਣਤੀ ਵੱਧ ਰਹੀ ਆ, ਉਸ ਹਿਸਾਬ ਨਾਲ ਇਹ ਹੈ ਕਿ ਪੂਰਾ ਪੰਜਾਬ ਜਿਵੇਂ ਹੁਣ ਮੋਬਾਈਲ ਦੀ ਚਪੇਟ 'ਚ ਆ ਜਾਂ ਆਦੀ ਹੋ ਗਿਆ ਸੀ ਹੁਣ, ਜਾਂ ਲੋੜ ਬਣ ਗਈ ਹੈ ਜੀਵਨ ਦੀ, ਹੈਂ। ਪਰ ਜਦੋਂ ਕਿ ਅੰਕੜੇ ਇਹ ਵੀ ਦੱਸਦੇ ਨੇ ਕਿ ਪਿਛਲੀ ਵਾਰਾਂ ਨਾਲੋਂ ਲੋਕਾਂ ਦੇ ਕੋਲ ਫੋਨ ਘਟੇ ਵੀ ਨੇ, ਪਰ ਇਹ ਵਰਤਾਰਾ ਮਤਲਬ ਆਪਸ ਦੇ ਵਿੱਚ ਕਾਊਂਟਰ ਕਰ ਰਿਹਾ ਕਿ ਇੱਕ ਪਾਸੇ ਕੰਪਨੀਆਂ ਦੀ ਕਮਾਈ ਵੱਧ ਰਹੀ ਆ, ਕੰਪਨੀਆਂ ਕੋਲ ਕਨੈਕਸ਼ਨ ਵੱਧ ਰਹੇ ਨੇ, ਤੇ ਦੂਏ ਪਾਸੇ ਪੰਜਾਬ ਦੀ ਜਿੰਨੀ ਕੁ ਆਬਾਦੀ ਆ ਉਹਨਾਂ ਕੋਲ ਮੋਬਾਈਲ ਵੀ ਹੈਗੇ ਨੇ।
ਹੂੰ। ਬੀ ਐਸ ਐਨ ਐਲ ਵੀ ਚਲੀ ਜਾਂਦਾ ਜੀ ਹਾਲੇ ਤੱਕ ਹੈ ਦੋ ਕਰੋੜ ਕੀ ਤੁਸੀਂ ਦੱਸਿਆ?
ਨਹੀਂ, ਆ ਪਿਛਲੇ ਦਿਨਾਂ ਪਿਛਲੇ ਦਿਨਾਂ 'ਚ ਫੇਰ ਜੰਪ ਮਾਰ ਗਿਆ।
ਹਾਂ।
ਹਾਂ, ਮਤਲਬ ਬੀ ਐਸ ਐਨ ਐਲ ਕੋਲ ਪੂਰੇ ਭਾਰਤ ਦੇ ਵਿੱਚ ਇਸ ਮੌਕੇ ਦੋ ਕਰੋੜ ਇੱਕ ਸੌ ਛੱਤੀ ਲੱਖ ਦੇ ਕਰੀਬ ਕਨੈਕਸ਼ਨ ਹੈਗੇ ਨੇ।
ਓ ਅੱਛਾ ਜੀ। ਹਾਂ।
ਸੋ ਇਸ ਲਈ ਇਹ ਠੀਕ ਠਾਕ ਹੈਗੇ ਆ ਕਨੈਕਸ਼ਨ ਤਾਂ, ਕੋਈ ਚੱਕਰ ਨਹੀਂ ਗਾ।
ਹੂੰ ਜੀ ਜੀ ਜੀ।
ਹਾਂ, ਇਹ ਹੈ ਕਿ ਇਹਨਾਂ ਦੀਆਂ ਟਾਵਰਾਂ ਤੋਂ ਕੰਮ ਚੱਲਦਾ, ਪਰ ਸਰਕਾਰ ਖੁਦ ਸਰਕਾਰੀ ਅਦਾਰਿਆਂ ਨੂੰ ਮਾਰ ਰਹੀ ਹੈ, ਚਾਹੇ ਉਹ 'ਚ ਬੀ ਐਸ ਐਨ ਐਲ ਹੈ, ਚਾਹੇ ਉਹ 'ਚ ਰੇਲਵੇ ਹੈ, ਚਾਹੇ ਉਹਦੇ ਵਿੱਚ ਮਤਲਬ ਸਾਡੀ ਏਅਰ ਇੰਡੀਆ ਸੀਗੀ, ਚਾਹੇ ਉਹ 'ਚ ਐਲ ਆਈ ਸੀ ਵਰਗੀਆਂ ਨੇ, ਉਹਨਾਂ ਸਾਰਿਆਂ ਦਾ ਪ੍ਰਾਈਵੇਟ ਕਰਨ।
ਹੂੰ। ਜੀ।
ਮਤਲਬ ਇਹ ਤਾਂ ਉਹੀ ਜਿਹੜਾ ਆਪਾਂ ਹੁਣ ਸਰਕਾਰੀ ਕਾਲਜਾਂ ਵਾਲਾ ਕਰਕੇ ਹਟਿਆ ਨਾ, ਇਹ ਉਹੀ ਸਿਸਟਮ ਹੈ ਕਿ ਸਰਕਾਰਾਂ ਚਾਹੁੰਦੀਆਂ ਕਿ ਸਰਕਾਰੀ ਢਾਂਚੇ ਨਾਲ ਸਿਸਟਮ ਬਣੇ ਤੇ ਬਾਅਦ ਚੋਂ ਆਪਣੇ ਚਹੇਤਿਆਂ ਨੂੰ ਵੰਡ ਦਿਓ।
ਹੂੰ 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 ਹੂੰ। ਹੂੰ
ਮਤਲਬ ਇਮਾਰਤਾਂ ਬਣੀਆਂ, ਬਿਲਡਿੰਗਾਂ ਬਣੀਆਂ, ਰੇਲਵੇ ਸਟੇਸ਼ਨ ਬਣੇ, ਸਰਕਾਰੀ ਕਾਲਜ ਬਣੇ, ਸਾਰਾ ਕੁਝ ਬਣੇ ਕਿਹਦੇ?
ਹੂੰ।
ਲੋਕਾਂ ਦੇ ਟੈਕਸ ਨਾਲ।
ਜੀ।
ਤੇ ਮੌਜ ਕੌਣ ਕਰੂਗਾ ਉਹਦੇ ਉੱਪਰ, ਮਲਾਈ ਕੌਣ ਛਕੂਗਾ? ਉਹਨੂੰ ਪ੍ਰਾਈਵੇਟ ਕਰਾਉਣਾ।
ਹੂੰ।